ਇੰਨਾ ਕੁ ਹੀ ਖੁੱਲ੍ਹਾ ਰਹੇਗਾ, ਬਾਕੀ ਬਾਕੀ ਡੋਰ ਬੰਦ ਰਹੇਗਾ।
ਹਾਂ, ਇੰਨਾ ਕੀ ਖੁੱਲਦਾ?
ਸਪੋਜ਼ ਕਰੋ ਤੁਸੀਂ ਕੋਈ ਚੀਜ਼ ਲੰਘਾਣੀ ਹੈ, ਕੋਈ ਵੱਡੀ ਚੀਜ਼ ਹੈ, ਤਾਂ ਆ ਇਧਰੋਂ ਵੀ ਖੁੱਲ ਜਾਏਗਾ ਜੀ ਸਾਰਾ ਹੀ।
ਹੂੰ ਹੂੰ ਅੱਛਾ, ਆਹ ਦੇਖੋ ਮੱਲਾ, ਆਹ ਦੇਖ ਓਏ ਪ੍ਰੀਤ, ਇੱਧਰ ਕਰ ਕੈਮਰਾ। ਆ ਕੰਧ ਆ ਕਿ ਕੰਧਾਂ ਤੇ ਲਾਉਣ ਵਾਸਤੇ ਆ? ਪਹਿਲਾਂ ਤਾਂ ਮੈਨੂੰ ਇਹ ਦੱਸ, ਇਹ ਤੁਹਾਡੀ ਕੰਧ ਆ ਕਿ ਲੋਕਾਂ ਦੀ ਕੰਧ ਆ? ਤੇ ਆਹ ਆਹ ਕੀ ਆ? ਆਹ ਟਾਈਮ ਪੀਸ ਹੀ ਬਲਾਕ ਸੂਤਾ ਓਏ,
ਇਹ ਹੋਮ ਡਿਕੋਰ ਦੀਆਂ ਚੀਜ਼ਾਂ ਨੇ, ਜਿਵੇਂ ਕੁਝ ਕਲਾਸਿਕ ਥੀਮ ਤੁਸੀਂ ਬਣਾ ਰਹੇ ਹੋ ਤਾਂ ਇੱਕ ਘੜੀ ਹੈ ਜੀ, ਕਲੌਕ ਹੈ ਪ੍ਰੋਪਰ ਵਰਕਿੰਗ।
ਆ ਵੀ ਕਲੌਕ ਆ।
ਹਾਂਜੀ ਹਾਂਜੀ ਹਾਂਜੀ
ਆਹ ਦੇਖ, ਆ ਵੀ ਕਲੌਕ ਆ, ਆ ਵੀ ਕਲੌਕ ਆ। ਹੈਂ, ਇਹ ਉਹ ਟਾਈਮ ਆ ਵੀ ਜਿਹਦਾ ਕਿਸੇ ਬੰਦੇ ਨੂੰ ਟਾਈਮ ਨਾ ਨਹੀਂ ਪਤਾ ਲੱਗਦਾ, ਟਾਈਮ ਪੈ ਕੇ ਪਤਾ ਲੱਗਦਾ। ਕੋਈ ਅੰਗਰੇਜ਼ਾਂ ਦੇ ਰਾਜ ਮੌਕੇ ਵਾਲੀਆਂ ਇੱਟਾਂ, ਆਹ ਦੇਖ ਅਠਾਰਾਂ ਸੌ ਸਤਵੰਜਾ ਲਿਖਿਆ ਵਾ, ਐਵੇਂ ਦਾ ਪੁਰਾਣਾ ਫੀਲ ਵਾਲੀਆਂ ਇੱਟਾਂ ਹਨਾ।
ਬਿਲਕੁਲ ਜੀ, ਹਿਟਲਰ ਦੇ ਟਾਈਮ ਦੇ। ਬਿਲਕੁਲ ਜੀ।
ਯਾਰ ਮੈਂ ਨਾ ਹੁਣੇ ਹੁਣੇ ਅੰਦਰ ਜਾ ਕੇ ਆਇਆ, ਹੁਣੇ ਹੁਣੇ ਅੰਦਰ ਜਾ ਕੇ ਆਇਆ ਤੇ ਮੇਰੇ ਨਾ ਸੱਚੀ ਦਿਮਾਗ ਤੇ ਲੋਡ ਪੈ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਸ਼ੋਰੂਮ ਹੈ ਕਾਹਦਾ, ਇਹ ਵੇਚਦੇ ਕੀ ਆ? ਆਪਾਂ ਮੋਹਾਲੀ ਆਏ ਆ, ਮੋਹਾਲੀ ਦੇ ਬਿਆਸੀ ਸੈਕਟਰ ਦੇ ਵਿੱਚ ਇਹ ਸ਼ੋਰੂਮ ਆ, ਸ਼ਾਇਦ ਪੰਜ ਸੌ ਸਤਵੰਜਾ ਨੰਬਰ ਪਲਾਟ ਆ। ਆ ਜਾਓ, ਪਹਿਲਾਂ ਤਾਂ ਤੁਸੀਂ ਮੈਨੂੰ ਜੱਜਮੈਂਟ ਲਾ ਕੇ ਦੱਸੋ ਵੀ ਇਹ ਆ ਖੇਡਾਂ ਵੇਚਦੇ ਆ, ਇਹ ਆ ਸੋਫੇ ਵੇਚਦੇ ਆ, ਇੱਥੇ ਆ ਕੇ ਲੱਗਦਾ ਸੋਫੇ ਵੇਚਦੇ ਆ। ਇਦੋਂ ਅੱਗੇ ਆ ਗਿਆ ਤਾਂ ਮੈਂ ਇਸ ਗੱਲ ਤੋਂ ਹੈਰਾਨ ਹੋਇਆ ਕਿ ਯਾਰ ਬਾਥਰੂਮ ਕੋਈ ਐਂ ਬਣਾਉਂਦਾ ਹੁੰਦਾ ਹੈਂ? ਬਾਥਰੂਮ ਪਰਦੇ 'ਚ ਬਣਨ ਵਾਲੀ ਚੀਜ਼ ਆ, ਕੱਚ ਦੇ ਬਣਾਏ ਪਏ ਆ। ਹੈਂ, ਲੈ ਹੈਗਾ ਬਾਥਰੂਮ ਆ, ਇੰਨਾ ਮੈਨੂੰ ਪੱਕਾ ਪਤਾ, ਫੁਹਾਰੇ ਫੂਰੇ ਲੱਗੇ ਆ, ਬਾਥਰੂਮ ਆ ਬਣਾਇਆ ਪਿਆ ਇਹ ਵਿਚਾਲੇ ਹੀ, ਇੱਕ ਆਹ ਬਣਾਇਆ ਪਿਆ, ਲੈ ਇੱਕ ਇੱਧਰ ਬਣਾਇਆ ਪਿਆ। ਇਹ ਯਾਰ ਬੰਦਿਆਂ ਨੂੰ ਪੁੱਛ ਗਿਆ ਇੱਥੇ ਆਹ ਟੱਬ ਟੁੱਬ ਪਏ ਆ, ਮੈਂ ਨਾ ਇਹ ਟੱਬ ਹੀ ਵੇਚਦੇ ਆ। ਉਹ ਕਿੱਡਾ ਟੱਬ ਪਿਆ ਓਏ, ਆਹ ਦੇਖ ਪ੍ਰੀਤ, ਆਹ ਦੇਖ ਓਏ, ਆਹ ਦੇਖ ਕਿੱਡਾ ਪਿਆ ਆ। ਯਾਰ ਪੂਲ ਥੋੜੋਂ ਆ ਤਾਂ ਸਕੂਲ ਆ। ਹੈਂ, ਦੇਖ ਫੰਕਸ਼ਨ ਕਿੰਨੇ ਫਿੱਟ ਕੀਤੇ ਵਿੱਚ, ਤਾਰੀਆਂ ਤੂਰੀਆਂ। ਇੱਥੇ ਬਹਿ ਬੂਹ ਕੇ ਯਾਰ ਕਿੰਨਾ ਆਨੰਦ ਹੋਊ ਯਾਰ। ਕੋਈ ਹੈਗਾ ਮੇਰਾ ਯਾਰ ਮਿੱਤਰ ਯਾਰ ਫੇਸਬੁੱਕ ਤੇ YouTube ਤੇ ਮੇਰੇ ਨਾਲ ਐਡ ਹੋਵੇ, ਜਿਹਦੇ ਘਰੇ ਆ ਲੱਗਿਆ ਹੋਵੇ ਯਾਰ, ਨਹਾ ਕੇ ਆਉਣਾ ਉਹਨਾਂ ਦੇ ਘਰੇ, ਇਹਦੇ ਫੰਕਸ਼ਨ ਦੇਖਣੇ ਆ, ਜਾਂ ਇਹਨੂੰ ਪਾਣੀ ਨਾ ਭਰਾ ਗਏ ਅੱਜ ਪ੍ਰੀਤ, ਵੀ ਅਸੀਂ ਤਾਂ ਇਹ ਚ ਨਹਾ ਕੇ ਦੇਖਣਾ ਹੈਂ। ਆ ਜਾਓ ਯਾਰ, ਭੇਤ ਲੈਂਦੇ ਆ ਸਾਰੀਆਂ ਗੱਲਾਂ ਦੇ, ਗੱਲਾਂ ਬਾਹਲੀਆਂ ਵੱਡੀਆਂ, ਨੈਕਸਟ ਲੈਵਲ ਗੱਲਬਾਤ ਆ। ਮੋਹਾਲੀ ਦੇ ਵਿੱਚ ਸ਼ੋਰੂਮ ਬੜੇ ਅਲੱਗ ਟਾਈਪ ਦੇ ਹੁੰਦੇ ਆ। ਆਹ ਬੰਦਾ ਆਪਣਾ ਮਿੱਤਰ ਹੈ, ਆਹ ਮੈਨੂੰ ਜਾਣਦਾ ਇੱਥੇ, ਇਹਨੂੰ ਮਿਲਦੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਯਾਰ ਪੂਲ ਦਾ ਸਕੂਲ ਬਣਾਇਆ ਪਿਆ ਇੱਥੇ ਤਾਂ ਤੁਹਾਡਾ, ਹੈਂ ਵਿਸ਼ਾਲ?
ਇਹ ਜੀ ਦਿੱਲੀ ਬੰਬੇ ਦੇ ਲੈਵਲ ਦੀ ਡਿਸਪਲੇ ਅਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਇੱਥੇ।
ਯਾਰ ਬੰਬੇ ਦਿੱਲੀ ਲੈਵਲ ਦੀ ਤੁਸੀਂ ਡਿਸਪਲੇ ਤਾਂ ਬਣਾਤੀ,
ਹਾਂਜੀ,
ਤੇ ਬੰਬੇ ਦਿੱਲੀ 'ਚ ਤਾਂ ਰੇਟ ਬਹੁਤ ਜ਼ਿਆਦਾ ਹੁੰਦੇ ਆ, ਕਿਸੇ ਨੇ ਵੜਨਾ ਨਹੀਂ, ਡਰਦੇ ਨੇ ਸ਼ੋਰੂਮ ਦੇ ਵਿੱਚ।
ਸਾਡਾ ਗੋਲ ਹੀ ਬਾਈ ਜੀ ਸ਼ੁਰੂ ਤੋਂ ਹੀ ਇਹ ਗੋਲ ਰਿਹਾ ਵੀ ਹਾਈ ਲੈਵਲ ਦੀ ਜਿਹੜੀ ਕੁਆਲਿਟੀ ਹੈ, ਹਾਈ ਲੈਵਲ ਦੀ ਜਿਹੜੀ ਚੀਜ਼ ਹੈ, ਉਹਨੂੰ ਆਪਦੇ ਜਿਹੜੇ ਸਾਡੇ ਸਰੋਤੇ ਨੇ ਜਾਂ ਮਤਲਬ ਚਾਹਣ ਵਾਲੇ ਨੇ, ਚਾਹੁੰਦੇ ਨੇ, ਉਹਨਾਂ ਨੂੰ ਉਹ ਘੱਟ ਰੇਟਾਂ ਦੇ ਵਿੱਚ, ਵਾਜਿਬ ਰੇਟਾਂ ਦੇ ਵਿੱਚ ਅਵੇਲੇਬਲ ਕਰਵਾ ਕੇ ਦੇਣੀ ਹੈ।
ਹੂੰ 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 ਹਾਂ, ਚਾਹਣ ਵਾਲੇ ਆ ਜਿਹੜੇ ਤੁਹਾਨੂੰ ਆਉਂਦੇ ਆ, ਸੈਰਾ ਜੋਤ ਨੂੰ ਚਾਹੁੰਦੇ ਆ ਜਿਹੜੇ। ਹਾਂ,
ਸਾਡਾ ਸ਼ੁਰੂ ਤੋਂ ਹੀ ਗੋਲ ਹੈ ਜੀ।
ਮੈਂ ਮਤਲਬ ਜੇ ਸੈਰਾ ਜੋਤ ਦੇ ਸ਼ੋਰੂਮ ਤੇ ਬੰਦਾ ਆਇਆ ਤੇ ਬੰਦਾ ਲੁੱਡੀਆਂ ਪਾਉਂਦਾ ਨਾ ਗਿਆ, ਨਾਰਾਜ਼ ਕਰਕੇ ਹੀ ਤੋਰਤਾ, ਤਾਂ ਫਿਰ ਸੈਰਾ ਜੋਤ ਦਾ ਜਿਹੜਾ ਮਕਸਦ ਆ ਉਹ ਪੂਰਾ ਨਹੀਂ ਹੋਇਆ।
ਹਾਂਜੀ, ਤਾਂ ਬਿਲਕੁਲ ਜੀ, ਅਧੂਰਾ ਰਹਿ ਜਾਏਗਾ ਕਿਤੇ ਨਾ ਕਿਤੇ।
ਆਜੋ ਦਿਖਾਉਂਗੇ ਸਾਰਾ ਸ਼ੋਰੂਮ?
ਜੀ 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 ਬਿਲਕੁਲ
ਆਜੋ ਚੱਲੀਏ ਤਾਂ। ਆਹ ਦੇਖ ਪ੍ਰੀਤ, ਇੱਕ ਮਿੰਟ, ਆਹ ਦੇਖੀ ਲੈ, ਆਹ ਦੇਖ ਲੈ ਯਾਰ, ਬੰਦਿਆਂ ਨੇ ਸ਼ੋਰੂਮ ਤੇ ਰੂਹ ਦੇਖੋ ਲਾਈ। ਹੁਣ ਜੇ ਆਹ ਨਾ ਸਟੈਕ ਇੱਥੇ ਲਾਈ ਹੁੰਦੀ ਤੇ ਇਹਨਾਂ ਦਾ ਕਿਹੜਾ ਸਰਦਾ ਨਹੀਂ ਸੀ ਇਹਦੇ ਨਾਲ, ਇਹਦੇ ਨਾਲ ਕਿਹੜਾ ਕੋਈ ਗਾਹਕ ਰੁਕ ਜਾਣਾ।
ਬਿਲਕੁਲ ਜੀ।
ਪਰ ਬਸ ਗੱਲ ਚਾਅ ਦੀ ਹੁੰਦੀ ਆ। ਆਜੋ ਤੁਹਾਨੂੰ ਸਾਰਾ ਆਹ ਤਾਂ ਗੱਲ ਬਣ ਗਈ ਓਏ। ਆਹ ਦੇਖ, ਆਹ ਆਹ ਟੂਟੀ ਆ,
ਹਾਂਜੀ ਹਾਂਜੀ ਜੀ, ਟੂਟੀ ਹੈ ਜੀ ਕੋਲਰ ਦੀ।
ਇਹ ਇਹ ਕਿਵੇਂ ਖੁੱਲਦੀ ਹੈ?
ਇਹ ਇੱਧਰ ਕਰੋਗੇ ਤਾਂ ਗਰਮ ਪਾਣੀ ਹੈ ਜੀ, ਉੱਧਰ ਕਰੋਗੇ ਤਾਂ ਠੰਡਾ ਪਾਣੀ, ਵਿਚਾਲੇ ਇਹਦੇ ਨਾਰਮਲ ਹੈ ਜੀ।
ਅੱਛਾ, ਮੈਂ ਇਹਨੂੰ ਘਕਾਉਂਦਾ ਸੀ ਪ੍ਰੀਤ, ਇਹ ਐਵੇਂ ਆ, ਐਵੇਂ ਆ ਗੱਲਬਾਤ ਹੈ। ਇਹ ਲੈ ਆ ਜਾ, ਤੂੰ ਟੂਟੀਆਂ ਹੀ ਦੇਖ ਪਹਿਲਾਂ ਤਾਂ, ਟੂਟੀਆਂ ਹੀ ਦੇਖ ਲੈ। ਆ ਉਸੇ ਨਸਲ ਦੀ ਕੋਈ ਆ, ਇਹਦਾ ਰੰਗ ਹੋਰ ਆ ਹਨਾ।
ਇਹ ਕਾਲੇ ਰੰਗ 'ਚ ਜੀ।
ਇਹ ਕੰਪਨੀ ਕਿਹੜੀ ਆ ਯਾਰ ਬਾਈ ਇਹ?
ਇਹ ਜੀ ਕੋਲਰ ਬ੍ਰਾਂਡ ਹੈ ਜੀ, ਅਮਰੀਕਾ ਦਾ ਬ੍ਰਾਂਡ ਹੈ, ਮੰਨਿਆ ਪਰਮੰਨਿਆ ਬ੍ਰਾਂਡ ਹੈ ਜੀ, ਸੀਪੀਓ ਇੰਟਰਨੈਸ਼ਨਲ ਬ੍ਰਾਂਡ ਹੈ ਜੀ।
ਮਤਲਬ ਇੰਟਰਨੈਸ਼ਨਲ ਆ ਇਹ। ਇਹਦੀ ਫਿਰ ਇੰਟਰਨੈਸ਼ਨਲ ਲੈਵਲ ਤੇ ਜੇ ਏਡੀ ਪ੍ਰਸਿੱਧੀ, ਇਹਦੇ ਵਿੱਚ ਖਾਸ ਗੱਲ ਕੀ ਹੈ? ਟੂਟੀਆਂ ਸੋਹਣੀਆਂ ਹੀ ਹੁੰਦੀਆਂ ਜਾਂ ਕੋਈ ਤਬਕਾ ਤੁਬਕਾ ਸਿੱਟਣ ਤੋਂ ਵੀ ਹੁੰਦਾ ਕਿ ਕੀ ਹੁੰਦਾ ਚੱਕਰ?
ਜਿਵੇਂ ਸਾਡੇ ਪੰਜਾਬ ਦੇ ਪਾਣੀ ਦੇ ਵਿੱਚ ਸ਼ੋਰੇ ਦੀ ਪ੍ਰੋਬਲਮ ਬਹੁਤ ਜ਼ਿਆਦਾ, ਜੇ ਉਸ ਚੀਜ਼ ਨੂੰ ਟੈਕਲ ਕਰਨ ਲਈ ਕੋਈ ਸਭ ਤੋਂ ਸਟਰੋਂਗ ਬ੍ਰਾਂਡ ਹੈਗਾ ਜਿਹਦੀ ਕੁਆਲਿਟੀ ਮੰਨੀ ਗਈ ਹੈ ਹੁਣ ਤੱਕ, ਪ੍ਰੈਕਟੀਕਲੀ ਯੂਜ਼ ਹੋਈ ਹੈ, ਉਹ ਕੂਲਰ ਹੀ ਹੈ ਜੀ, ਜਿਹੜਾ ਮੁਕਾਬਲਾ ਕਰ ਸਕਦਾ ਆਪਦੇ ਸ਼ੋਰੇ ਦਾ ਇੱਥੇ ਦਾ।
ਬਿਲਕੁਲ, ਹਾਂ। ਅੱਛਾ, ਹੂੰ ਇਹਦਾ ਜਿਹੜਾ ਉੱਪਰਲਾ ਰੰਗ ਆ, ਜਿਵੇਂ ਆਹ ਇਹਦੀ ਬਿਊਟੀ ਆ, ਉਹ ਤਾਂ ਨਹੀਂ ਖਰਾਬ ਹੋ ਜੂਗੀ?
ਹਾਂਜੀ, ਬਿਲਕੁਲ ਨਹੀਂ ਜੀ, ਇਹਦੀ ਬਾਰਾਂ ਸਾਲ ਦੀ ਵਾਰੰਟੀ ਹੈ ਜੀ ਫੁੱਲ।
ਬਾਰਾਂ ਸਾਲ ਜੇ ਇਹ ਤਬਕਾ ਸਿੱਟ ਗਈ ਫਿਰ ਉਹਦੀ ਵੀ ਬਾਰਾਂ ਸਾਲ ਨਾ ਤਬਕਾ ਸਿੱਟੇ।
ਬਿਲਕੁਲ ਵਾਰੰਟੀ ਹੈ ਜੀ ਫੁੱਲ। ਹਾਂਜੀ ਬਿਲਕੁਲ ਜੀ।
ਇਹ ਆਹ ਇਹ ਆ ਵੀ ਇਸੇ ਕੰਪਨੀ ਦਾ ਹੀ ਆ।
ਹਾਂਜੀ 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 ਇਹ ਬਲੈਕ ਕਲਰ ਆ ਗਿਆ ਜੀ, ਮੈਟ ਬਲੈਕ ਹੈ ਜੀ।
ਆ ਆ ਸੁੱਚਾਂ ਇੰਨੀਆਂ ਕਾਹਦੀਆਂ ਲਾ ਦਿੰਆਂ, ਤੱਤੇ ਠੰਡੇ ਵਾਲੀ ਆ।
ਇਹ ਥਰਮੋਸਟੈਟ ਆ ਜਾਂਦਾ ਜੀ, ਇੱਕ ਵਾਰੀ ਜੋ ਤੁਸੀਂ ਟੈਂਪਰੇਚਰ ਸੈੱਟ ਕਰ ਦਿੱਤਾ ਓਨੇ ਹੀ ਟੈਂਪਰੇਚਰ ਤੋਂ ਪਾਣੀ ਆਏਗਾ, ਚਾਹੇ ਤੁਹਾਡੇ ਸੌ ਡਿਗਰੀ ਦੋ ਸੌ ਡਿਗਰੀ ਜਿੰਨਾ ਮਰਜ਼ੀ ਗਰਮ ਪਾਣੀ ਗੀਜ਼ਰ ਦੇ ਵਿੱਚੋਂ ਇਹਦੇ ਚ ਮਿਕਸ ਹੋ ਰਿਹਾ, ਇਸ ਟੈਂਪਰੇਚਰ ਦੇ ਹਿਸਾਬ ਨਾਲ ਹੀ ਪਾਣੀ ਆਏਗਾ ਜੀ।
ਹੂੰ ਅੱਛਾ ਅੱਛਾ, ਕਰੂਜ਼ ਲਾਤਾ।
ਜੀ।
ਹਨਾ, ਜਿਵੇਂ ਗੱਡੀ ਦਾ ਆਪਾਂ ਕਰੂਜ਼ ਲਾ ਦਿੰਦੇ ਹੁੰਦੇ ਆ ਹਨਾ, ਉਵੇਂ ਉਵੇਂ ਕਰੂਜ਼ ਕੰਟਰੋਲ ਹੋ ਗਿਆ ਇਹ ਯਾਰ।
ਗੱਡੀ ਦਾ ਜੋ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਪੀਡ ਬੰਨੀ ਗਈ ਜੀ ਬਸ। ਬਿਲਕੁਲ ਜੀ, ਬਿਲਕੁਲ।
ਤੇ ਆ ਆ ਆ ਇਹਨੂੰ ਕਿਵੇਂ, ਆ ਤਾਂ ਵਿਜ਼ੀਬਲੀ ਕਾਹਤੋਂ ਬਣਾਇਆ ਇਹਨੂੰ?
ਇਹ ਦਿਖਾਉਣ ਲਈ ਕਿ ਜਿਵੇਂ ਆਹ ਚੀਜ਼ ਜਨਰਲੀ ਚਲੀ ਜਾਂਦੀ ਹੈ ਕੰਧ ਦੇ ਅੰਦਰ, ਪੂਰੇ ਮੂਹਰੇ ਟਾਇਲ ਟੂਲ ਲੱਗ ਜਾਂਦੀ ਹੈ ਕੰਧ ਦੇ ਅੰਦਰ ਜਾਣ ਕਰਕੇ, ਇਹ ਫੁੱਲ ਵਿਊ ਆਪਾਂ ਦਿੱਤਾ ਵੀ ਐਵੇਂ ਹੁੰਦਾ ਹੁੰਦਾ ਹੈ ਅੰਦਰ ਵਾਲਾ ਟੈਂਕ।
ਹਾਂਜੀ, ਓਕੇ।
ਗਲਾਸ ਦਿਖਾ ਕੇ ਮੂਹਰੇ ਲਗਾ ਕੇ ਇੱਕ ਵਿਜ਼ੀਬਿਲਟੀ ਦਿਖਾਈ ਹੈ ਜੀ।
ਆਹ ਦਿਖਾਇਆ ਹੈ ਕਿ ਤੁਹਾਡੇ ਇਹ ਐਵੇਂ ਫਿਟਿੰਗ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਜਿਹੜੀ ਆਹ ਚੀਜ਼ ਲਾਈ ਆ ਸਾਈਡ ਤੇ, ਆਹ ਇਹ ਇਹ ਮਤਲਬ ਸਿਰਫ ਦਿਖਾਉਣ ਨੂੰ, ਟੂਟੀਆਂ ਨੂੰ ਉਭਾਰਨ ਨੂੰ ਲਾਈ ਹੈ ਕਿ ਇਸ ਤਰ੍ਹਾਂ ਦੇ ਬਾਥਰੂਮ ਹੀ ਬਣ ਜਾਂਦੇ ਆ?
ਬਣ ਜਾਏਗਾ ਜੀ, ਐਜ਼ it is washroom ਵੀ ਬਣ ਜਾਏਗਾ ਜੀ।
ਅੱਛਾ, ਤੇ ਇਹਨਾਂ ਦੇ ਵਿੱਚ ਯਾਰ ਮੈਨੂੰ ਇਧਰਲੇ ਪਾਸੇ ਪ੍ਰੀਤ ਦੇਖੀ, ਇਧਰਲੇ ਪਾਸੇ ਬਲਾ ਵਧੀਆ ਯਾਰ। ਆਹਾ ਦੇਖ ਟੂਟੀਆਂ ਕਿੰਨੀਆਂ ਵਧੀਆ ਲੈ, ਆਹਾ ਲੈ ਦੇਖ। ਹੈਂ ਬਾਈ, ਕਿੰਨੇ ਡਿਜ਼ਾਈਨ ਹੋਣਗੇ ਬਾਈ ਇਹਦੇ ਵਿੱਚ, ਆ ਆ ਬ੍ਰਾਂਡ ਦੇ ਵਿੱਚ?
ਇਹਦੇ ਵਿੱਚ ਡਿਜ਼ਾਈਨ ਤਾਂ ਕਾਫੀ ਸਾਰੇ ਨੇ ਜੀ, ਮਤਲਬ ਮੁੱਕਦੀ ਗੱਲ ਇਹ ਹੈ ਜੀ, ਜੋ ਤੁਸੀਂ ਡਿਜ਼ਾਈਨ ਚਾਹੋਗੇ ਉਹ ਬਣਿਆ ਹੋਇਆ ਹੈ ਜੀ ਆਲਰੇਡੀ।
ਹੂੰ
ਜਿੱਦਾਂ ਦੇ ਤੁਸੀਂ ਕਹੋਗੇ ਵੀ ਕੁਛ ਇੱਦਾਂ ਦਾ ਦਿਖਾਓ, ਉਹ ਚੀਜ਼ ਆਲਰੇਡੀ ਹੋਵੇਗੀ ਸਾਡੇ ਕੋਲ।
ਹੂੰ ਜੋ ਬੰਦੇ ਨੇ ਦਿਮਾਗ 'ਚ ਸੋਚ ਲਿਆ ਉਸ ਤੋਂ ਗਾਂਹ ਵਾਲੀ ਚੀਜ਼ ਮਿਲ ਜੂ।
ਬਿਲਕੁਲ ਜੀ, ਬਿਲਕੁਲ। ਆਪਸ਼ਨ ਜ਼ਿਆਦਾ ਹੀ ਹੋਣਗੇ, ਉਸ ਤੋਂ ਘੱਟ ਨਹੀਂ ਹੋਣਗੇ ਜੀ।
ਹੋਰ ਪਾਸੇ ਮਾੜਾ ਜਿਹਾ ਦਿਖਾਉਂਗੇ?
ਹਾਂਜੀ ਹਾਂਜੀ। ਉਹ
ਤੇ ਇਹ ਇਹ ਮਹਿੰਗਾ ਕਿੰਨਾ ਕੁ ਹੋਊਗਾ ਬਾਈ? ਸੱਚ ਯਾਰ, ਮਹਿੰਗੇ ਦਾ ਹਿਸਾਬ ਕਿਤਾਬ
ਮਹਿੰਗਾ ਤਾਂ ਨਹੀਂ ਹੈਗਾ ਜੀ ਬਿਲਕੁਲ ਵੀ, ਜੇ ਆਪਾਂ ਗੱਲ ਕਰੀਏ ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਆ,
ਵੀ ਕਈ ਵਾਰੀ ਬੰਦਾ ਅਮਰੀਕਾ ਵਾਲਾ ਸੋਚ ਕੇ ਕਈ ਵਾਰੀ ਬੰਦਾ ਦਿਮਾਗ 'ਚ।
ਪਰ ਡਿਸਕਾਊਂਟ ਬੜੇ ਅੱਛੇ ਹੁੰਦੇ ਆ ਜੀ ਇਹਨਾਂ ਦੇ ਉੱਪਰ।
ਅੱਛਾ, ਸਮੇਂ ਸਮੇਂ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਆਫਰ ਵਗੈਰਾ ਆਉਂਦੇ ਰਹਿੰਦੇ ਆ ਜੀ।
ਵਾਸ਼ਰੂਮ ਇੱਧਰਲੇ ਪਾਸੇ ਲੱਗੇ ਹੋਏ ਆ ਹੋਰ। ਆਹ ਦੇਖੀ ਪ੍ਰੀਤ ਓਏ, ਇੱਧਰ ਦੇਖ ਓਏ, ਬੱਲੇ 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 ਪੁੱਤ ਓਏ, ਆਹ ਦੇਖ, ਜਿਹਨੇ ਬਾਥਰੂਮ ਬਣਵਾ ਲਿਆ ਹੋਇਆ ਉਹ ਬਾਹਲਾ ਪਛਤਾਊ।
ਹਾਂਜੀ ਹਾਂਜੀ ਹਾਂਜੀ,
ਇਹਦੇ 'ਚ ਵੀ ਟੈਂਪਰੇਚਰ ਕੰਟਰੋਲਡ ਆ।
ਬਿਲਕੁਲ ਜੀ। ਇਹ ਇਟਾਲੀਅਨ ਬ੍ਰਾਂਡ ਹੈ ਜੀ, ਮੋਜ਼ੀਓ ਬ੍ਰਾਂਡ ਹੈ, ਇਟਲੀ ਦਾ ਬ੍ਰਾਂਡ ਹੈ ਜੀ ਇਹ।
ਹੂੰ ਅੱਛਾ,
ਇਹਦੇ 'ਚ ਵੀ ਸੇਮ ਸਾਰੇ ਤਰ੍ਹਾਂ ਦੇ ਆਰਟੀਕਲ ਆਉਂਦੇ ਆ ਜੀ।
ਇਹਦੇ ਵਿੱਚ ਵੀ ਅਸੀਂ ਟੈਂਪਰੇਚਰ ਕੰਟਰੋਲ ਕਰਤਾ ਉਨਾ ਹੀ।
ਟੈਂਪਰੇਚਰ ਕੰਟਰੋਲ ਪਲੱਸ ਆ ਜਿਹੜੀ ਚੀਜ਼ਾਂ ਨਾਲ ਤੁਸੀਂ ਜੋ ਜੋ ਚਲਾਉਣਾ, ਥ੍ਰੀ ਵੇ ਇਨਵਰਟਰ ਹੈ ਜੀ।
ਬੱਲੇ ਬੱਲੇ ਲੈ, ਆ ਮੋਟਰ ਵਾਲੇ ਸਟਾਰਟਰ ਤੇ ਸੁੱਚਾਂ ਦੇਖਣੀਆਂ ਸੀ, ਇਹੋ ਜਿਹੀਆਂ ਸੁੱਚਾਂ ਵੀ ਇੱਕ ਤੋਂ ਬੰਦ ਹੁੰਦੀ ਹੈ, ਇੱਕ ਤੋਂ ਵੋਲਟੇਜ ਦੱਸਦੀ ਹੈ। ਲੈ ਬਾਥਰੂਮਾਂ 'ਚ ਲੱਗੀਆਂ ਪਈਆਂ ਯਾਰ, ਕੀ ਕਹਿਣ ਦੀਆਂ ਗੱਲਾਂ। ਲੈ ਆ ਸੁਨਹਿਰੀ ਲੱਗੀਆਂ ਪਈਆਂ ਹੈ।
ਬਿਲਕੁਲ ਜੀ।
ਇਧਰਲੇ ਪਾਸੇ ਆਹ ਬਲਾ ਵਧੀਆ ਯਾਰ, ਇਧਰਲੇ ਪਾਸੇ ਫਿਟਿੰਗ ਦੇਖ ਕਿੱਡੀ ਕਮਾਲ ਕੀਤੀ ਆ। ਆ ਆ ਆ ਕਿਹੜੀ ਕੰਪਨੀ ਦੀਆਂ ਟੂਟੀਆਂ?
ਇਹ ਜਿਵੇਂ ਕਹ ਲਓ ਵੀ ਹੁਣ ਕੁਝ ਆਪਣੇ ਸੱਜਣ ਮਿੱਤਰ ਹੁੰਦੇ, ਕੁਝ ਕੋਈ ਪੀਜੀ ਬਣਾ ਰਿਹਾ, ਕੋਈ ਕਮਰਸ਼ੀਅਲ ਪ੍ਰੋਜੈਕਟ ਬਣਾ ਰਿਹਾ, ਤਾਂ ਘੱਟ ਰੇਂਜ ਦੇ ਵਿੱਚ ਜਿਹਨਾਂ ਨੂੰ ਬਿਲਕੁਲ ਹੀ ਬੇਸਿਕ ਰੇਂਜ ਦੇ ਉੱਪਰ ਮਟੀਰੀਅਲ ਚਾਹੀਦਾ ਹੁੰਦਾ, ਇਹ ਉਸ ਚੀਜ਼ ਨੂੰ ਵੀ ਰੱਖਿਆ ਹੋਇਆ।
ਹੂੰ ਹੂੰ ਹਾਂ ਵੀ ਜਿੱਥੇ ਤੁਸੀਂ ਜਮਾ, ਮਤਲਬ ਕਹਿਣ ਤੋਂ ਭਾਵ ਆਪਾਂ ਗਾਹਕ ਕਿਸੇ ਵੀ ਤਰ੍ਹਾਂ ਦਾ ਮੁੜਨ ਨਹੀਂ ਦੇਣਾ, ਗਾਹਕ ਨੂੰ ਰੇਟ ਤੇ ਕੁਆਲਿਟੀ ਵਾਲੇ ਪਾਸੋਂ ਮੁੜਨ ਨਹੀਂ ਦੇਣਾ, ਠੀਕ ਹੈ ਕਿ ਨਹੀਂ?
ਨਹੀਂ ਦੇਣਾ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਮੁੜਨੇ ਨਹੀਂ ਦੇਣਾ ਜੀ ਉਸ ਚੀਜ਼ ਨੂੰ, ਬਿਲਕੁਲ ਜੀ।
ਆ ਜਾ ਫਿਰ ਹੋਰ ਦਿਖਾਈਏ ਪ੍ਰੀਤ। ਕਈ ਵਾਰੀ ਬੰਦਾ ਐਡੇ ਸ਼ੋਰੂਮ ਦੇ ਵਿੱਚ ਡਰਦਾ ਨਹੀਂ ਵੜਦਾ, ਅਗਲਾ ਦਾ ਪਤਾ ਨਹੀਂ ਕੀ ਮੰਗ ਲੈਣਗੇ। ਹੈਂ, ਆ ਜਾਓ।
ਨਹੀਂ ਜੀ, ਜੇ ਆਪਾਂ ਮੁੜਨ ਨਹੀਂ ਦਿੱਤਾ ਤਾਂ ਫਿਰ ਸੈਰਾਜੋਤ ਵਿੱਚ ਖਾਸੀਅਤ ਕੀ ਰਹਿ ਗਈ ਜੀ ਉੱਥੇ?
ਹਾਂ, ਸੈਰਾ ਜੋਤ ਵਾਲਿਆਂ ਕੋਲੇ ਜੇ ਬੰਦਾ ਆ ਗਿਆ, ਸਮਾਨ ਵੇਚ ਦਿੰਦੇ ਆ, ਬੰਦਾ ਮੁੱਲ ਲੈ ਲੈਂਦੇ ਆ। ਆ ਜਾਓ ਤਾਂ ਚੱਲਦੇ ਆ।
ਬਿਲਕੁਲ ਜੀ, ਬਿਲਕੁਲ। ਉਹਨਾਂ ਨਫਾ ਨੁਕਸਾਨ ਤਾਂ ਕਦੀ ਦੇਖਿਆ ਹੀ ਨਹੀਂ ਜੀ।
ਆਹ ਦੇਖੋ ਮੱਲਾ, ਆਹ ਦੇਖ ਓਏ ਪ੍ਰੀਤ, ਇੱਧਰ ਕਰ ਕੈਮਰਾ। ਆ ਕੰਧ ਆ ਕਿ ਕੰਧਾਂ ਤੇ ਲਾਉਣ ਵਾਸਤੇ ਆ? ਪਹਿਲਾਂ ਤਾਂ ਮੈਨੂੰ ਇਹ ਦੱਸ, ਇਹ ਤੁਹਾਡੀ ਕੰਧ ਆ ਕਿ ਲੋਕਾਂ ਦੀ ਕੰਧ ਆ? ਕੰਧ ਆ?
ਇਹ ਮੰਨ ਕੇ ਚਲੋ ਹੈ ਤਾਂ ਫਿਲਹਾਲ ਸਾਰਾ ਦੀ ਕੰਧ ਹੈ, ਪਰ ਇਹ ਬਣ ਜਾਏਗੀ, ਜਿਹੜਾ ਵੀ ਚਾਹੇਗਾ ਉਹਦੀ ਕੰਧ ਬਣ ਜਾਏਗੀ ਜੀ।
ਅੱਛਾ, ਇਹ ਕੰਧ ਕਿਸੇ ਦੇ ਘਰੇ ਐਵੇਂ ਲੱਗ ਸਕਦੀ ਆ?
ਲੱਗ ਸਕਦੀ ਹੈ ਜੀ, ਬਿਲਕੁਲ ਜੀ ਬਿਲਕੁਲ।
ਬੱਲੇ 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 ਬੱਲੇ, ਇਹਦੇ ਨਾਲ ਦਾ ਹੋਰ ਕੱਢ, ਇਹਦੇ ਨਾਲ ਦਾ ਕੱਢ, ਆ ਫੁੱਲਾਂ ਵਾਲੀ ਬੀਬੀ ਨਾਲ ਦਾ ਆ।
ਇਹਦੇ ਨਾਲ ਦੇ ਡਿਜ਼ਾਈਨ ਮੈਂ ਦਿਖਾਣਾ ਤੁਹਾਨੂੰ ਕਾਫੀ ਹੈ। ਆ ਲਓ ਜੀ,
ਇਹਦਾ ਤਾਹਾਂ ਨੂੰ ਧਿਆਨ ਆ, ਬੀਬੀ ਦਾ ਤਾਹਾਂ ਨੂੰ ਅੰਤਰ ਧਿਆਨ ਆ। ਇਹ ਹੋਰ ਲਿਆ ਕੱਢ ਕੇ ਕੋਈ ਖਿੱਚ ਕਾ ਇਹਦੇ ਵਿੱਚੋਂ ਹੋਰ।
ਲਓ ਜੀ।
ਇਹ ਆ ਦੇਖੋ ਭਰਾਵਾ, ਬੱਲੇ ਬੱਲੇ ਬੱਲੇ, ਦੇਖਿਆ ਪ੍ਰੀਤ ਕਿਤੇ ਹੈਂ?
ਇਹਦੇ ਵਿੱਚ ਤਾਂ ਆਪਣੇ ਕੋਲ ਇਹਦੇ ਵਿੱਚ ਤਾਂ ਆਪਣੇ ਕੋਲੇ ਕਾਫੀ ਸਾਰੇ ਡਿਜ਼ਾਈਨ ਨੇ ਹਲੇ।
ਵਿਸ਼ਾਲ ਜੀ, ਤਾਂ ਇਹਦੇ ਨਾਲ ਦੇ ਹੋਰ ਡਿਜ਼ਾਈਨ ਹੈਗੇ ਵਿਸ਼ਾਲ ਬਾਈ?
ਆਓ ਜੀ ਆਓ, ਕ- ਕਾਫੀ ਡਿਜ਼ਾਈਨ ਨੇ ਜੀ ਇਹਦੇ ਨਾਲ ਦੇ। ਆਹ ਜਿਵੇਂ ਦੇਖੋ ਜੀ।
ਆ ਅੱਛਾ, ਇੱਥੇ ਐਂ ਬਾਉਂਦੇ ਆ ਓਏ। ਲੈ ਫਿਰ ਐਉਂ ਕਰ ਵਿਸ਼ਾਲ ਵੀ ਮੈਨੂੰ ਤੂੰ ਮੰਨ ਲਾ ਵੀ ਮੈਂ ਹੈਗਾ ਅਮੀਰ ਬੰਦਾ, ਮੈਂ ਐਂ ਬਹਿ ਗਿਆ।
ਜੀ, ਬੈਠੋ ਜੀ ਬੈਠੋ।
ਉਰੇ ਆ ਕਰਨੇ ਪੁੱਤਾਂ, ਆਪਾਂ ਅਮੀਰ ਬੰਦੇ ਬਣ ਗਏ। ਇੱਧਰ ਆਏ, ਇੱਥੇ ਅਮੀਰ ਬੰਦੇ ਐਂ ਬਹਿੰਦੇ ਆ। ਇੱਥੇ ਬੈਠੋ ਐਂ ਬੇਟਾ, ਆਪਾਂ ਆਏ ਵੇ ਆ ਕੋਠੀ। ਹਾਂਜੀ, ਹੁਣ ਸਾਨੂੰ ਦਿਖਾਓ ਐਂ ਪ੍ਰੀਤ, ਇੱਧਰ ਮੇਰੀ ਲੱਤ ਤੇ ਲੱਤ ਐਂ ਧਰੀ ਵੀ ਆ, ਐਂ ਤਕੜਾ ਬੰਦੇ ਦਾ ਪ੍ਰੋਟੋਕੋਲ ਵੀ ਦਿਖਾਉਣਾ ਆਪਾਂ। ਐਂ ਤਕੜੇ ਬੰਦੇ ਆ ਕੇ ਬੈਠਦੇ ਆ। ਹਾਂਜੀ, ਹੁਣ ਸਾਨੂੰ ਦਿਖਾਓ ਜੀ।
ਇੱਥੇ ਤਾਂ ਆਪਾਂ ਲਾਈਵ ਟਾਇਲ ਲਾ ਕੇ ਦਿਖਾਉਂਦੇ ਆ ਵੀ ਕਿਵੇਂ ਉਹਦਾ ਵਾਸ਼ਰੂਮ ਦਾ ਕਨਸੈਪਟ ਹੈ ਜਾਂ ਫਿਰ ਫਲੋਰਿੰਗ ਦੇ ਟਾਈਲ ਹੈ।
ਹੂੰ
ਉਹਦੇ ਨਾਲ ਸੇਮ ਐਜ਼ it is ਆਪਾਂ ਥ੍ਰੀ ਡੀ ਵਿਊ ਵੀ ਲਗਾ ਕੇ ਦਿਖਾਉਂਦੇ ਆ।
ਅੱਛਾ,
ਟੀਵੀ ਦੇ ਉੱਪਰ ਸਾਰਾ ਕੁਝ ਚਲਾ ਕੇ ਦਿਖਾਈਦਾ ਜੀ। ਹੁਣ ਸ਼ਾਇਦ
ਕਾਹਨੂੰ ਬਾਹਲਾ ਚਿਰ ਤਕੜਾ ਬੰਦਾ ਬਣਿਆ ਜਾਂਦਾ ਪ੍ਰੀਤ, ਮੈਂ ਤਾਂ ਉੱਠ ਖੜਿਆ ਮੱਲਾ।
ਇੱਥੇ ਹਰ ਇੱਕ ਨਾਲ ਦੀ ਨਾਲ ਥ੍ਰੀ ਡੀ ਬਣਾ ਕੇ ਉਹਨਾਂ ਨੂੰ ਉੱਥੇ ਲਾਈਵ ਐਕਸਪੀਰੀਅੰਸ ਕਰਵਾਈਦਾ।
ਜਿਵੇਂ ਮੈਂ ਮੈਨੂੰ ਆ ਗਿਆ ਪਸੰਦ ਆਹਾ, ਇਹ ਮੇਰੇ ਕਿਵੇਂ ਲੱਗੂਗਾ ਉਹ ਇੱਥੇ ਦਿਸੂਗਾ।
ਹਾਂਜੀ ਬਿਲਕੁਲ ਜੀ।
ਇਧਰਲੇ ਪਾਸੇ ਫਿਰ ਲਾ ਕੇ ਦਿਖਾਏ ਆ ਵਾਸ਼ਰੂਮ ਏਡੇ ਏਡੇ ਵੱਡੇ ਬਾਈ ਭਾਈ ਹੈਂ,
ਇਹ ਸਾਰੇ ਪੱਚੀ ਤੋਂ ਤੀਹ ਵਾਸ਼ਰੂਮ ਕਨਸੈਪਟ ਸਾਡੇ ਬਣੇ ਹੋਏ ਨੇ ਜੀ ਆਲਰੇਡੀ ਲਾਈਵ।
ਮਤਲਬ ਇਹਨੂੰ ਕਾਪੀ ਪੇਸਟ ਹੀ ਕਰ ਸਕਦੇ ਹਾਂ ਅਸੀਂ ਘਰੇ ਜਾ ਕੇ ਵੀ ਮੈਂ ਤੁਹਾਡੇ ਤੋਂ ਬਸ ਸਾਰਾ ਆ ਬਣਿਆ ਤਣਿਆ ਹੀ ਲੈ ਜਾਂ ਚੱਕ ਕੇ, ਵੀ ਮੈਨੂੰ ਇਹੋ ਜਿਹਾ ਟੱਬ ਲਾ ਦਿਓ, ਇਹੋ ਜਿਹੀ ਟਾਇਲ ਲਾ ਦਿਓ, ਇਹੋ ਜਿਹੇ ਮੈਨੂੰ ਇੱਥੇ ਵਾਸ਼ ਬੇਸ਼ਨ ਲਾ ਦਿਓ, ਤਾਂ ਮੈਂ ਬਣਿਆ ਤਣਿਆ ਹੀ ਤੁਹਾਡਾ ਲੈ ਜਾਊਂਗਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਵੀ ਚਾਹੇ। ਹਾਂਜੀ ਹਾਂਜੀ, ਐਜ਼ it is ਬਣ ਜਾਏਗਾ ਜੀ।
ਹਾਂ, ਮੈਨੂੰ ਆਰਕੀਟੈਕਟ ਦੀ ਲੋੜ ਵੀ ਹੈ ਨਹੀਂਗੀ ਇਸ ਮਸਲੇ ਤੇ।
ਬਿਲਕੁਲ ਜੀ ਬਿਲਕੁਲ।
ਵੀ ਯਾਰ ਬਾਹਲਾ ਸਿਰਾ ਗੱਲਬਾਤ ਆ ਜਦੋਂ ਬੰਦਾ।
ਜਿਵੇਂ ਆ ਆਹ ਚੀਜ਼ ਸਾਡੀ ਬਹੁਤ ਚੱਲਦੀ ਹੈ ਜੀ। ਇਹ ਹਿਮਾਚਲ ਦੇ ਵਿੱਚ ਤਾਂ ਇਹਦਾ ਆਏ ਦਿਨ ਹੀ ਆਰਡਰ ਆਇਆ ਹੀ ਹੁੰਦਾ। ਕਸਟਮਾਈਜ਼ ਟਾਇਲ ਹੈ ਜੀ, ਜੋ ਮਰਜ਼ੀ ਬਣਵਾ ਸਕਦੇ ਹੋ ਤੁਸੀਂ ਇਹਦੇ ਵਿੱਚ, ਕੁਛ ਮਰਜ਼ੀ ਬਣਵਾ ਲਓ ਜੀ ਚਾਹੇ।
ਅੱਛਾ, ਕੁਛ ਵੀ ਬਣਵਾ ਲਗੇ, ਵੈਸੇ ਜ਼ਿਆਦਾ ਆ ਵਿਕਦੀ ਹੈ।
ਆ ਵੀ ਵਿਕਦੀ ਹੈ। ਇਹਦੇ ਵਿੱਚ ਜਿੱਦਾਂ ਕਹ ਲਓ ਵੀ ਕਿਸੇ ਨੇ ਰੱਬ ਰੂਪ ਬਣਵਾਉਣਾ, ਕੁਛ ਮਰਜ਼ੀ, ਕੋਈ ਬਾਬੇ ਦੀ ਫੋਟੋ, ਕੋਈ ਕਿਸੇ ਤਰ੍ਹਾਂ ਦਾ ਕੁਛ ਬਣਵਾਉਣਾ, ਬਣ ਜਾਂਦਾ ਜੀ।
ਤੇ ਆਹ ਕੀ ਆ ਯਾਰ? ਆਹਾ ਆਹਾ ਬੀਬੀਆਂ ਦੇ ਸੂਟਾਂ ਵਰਗੇ।
ਇਹ ਜੀ ਹਾਈਲਾਈਟਰ ਹੀ ਹੁੰਦੇ ਨੇ, ਇਹ ਇੰਪੋਰਟਡ ਟਾਈਲ ਆ ਜਾਂਦੀ ਹੈ।
ਇਹਦੇ ਵਿੱਚੇ ਜੇ ਤਿਲਕਣੀ ਆ, ਵਿੱਚੇ ਜੇ ਮੈਟ ਆ, ਇਹਦੇ ਕਈ ਫੀਲ ਆ।
ਇਹ ਸਰਫੇਸ ਬਾਹਰ ਦਾ ਜੀ, ਇਹ ਇਟਲੀ ਮੇਡ ਟਾਈਲ ਹੈ। ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀ ਮੈਨੂਫੈਕਚਰਿੰਗ ਨਹੀਂ ਹੁੰਦੀ। ਪ੍ਰੋਪਰ ਪੱਤੇ ਦਾ ਵੀ ਫੀਲ ਹੈ ਅਗਰ ਤੁਸੀਂ ਦੇਖੋਗੇ।
ਆ ਇਹਨੂੰ ਹੱਥ ਲਾਉਂਦੇ ਆ ਤਾਂ ਇਹਦੇ ਉੱਤੇ ਨਾ ਪ੍ਰੀਤ, ਜੇ ਇਹਨੂੰ ਹੱਥ ਲਾਵੇਂਗਾ ਤੈਨੂੰ ਐ ਲੱਗੂ ਕਿਸੇ ਥਾਂ ਤੋਂ ਗਿੱਲੀ ਆ, ਕਿਸੇ ਥਾਂ ਤੋਂ ਸੁੱਕੀ ਆ, ਮਤਲਬ ਨੈਚੁਰਲੀ ਉਵੇਂ ਆ ਉਹਦਾ।
ਇਹੀ ਇਹਦੀ ਖਾਸੀਅਤ ਹੈ ਜੀ।
ਇਹੀ ਇਹਦੀ ਖਾਸੀਅਤ ਹੈ। ਤੇ ਆਹ ਇਹ ਵੀ ਹਾਈਲਾਈਟਰ ਹੀ ਆ।
ਇਹ ਮੋਜ਼ਾਇਕ ਹਾਈਲਾਈਟਰ ਆ ਜਾਂਦੇ ਨੇ ਜੀ।
ਇਧਰਲੇ ਪਾਸੇ ਆਹ ਟਾਈਲਾਂ ਬਲਾ ਵੱਡੀਆਂ ਵੱਡੀਆਂ ਪਈਆਂ ਇਧਰਲੇ ਪਾਸੇ, ਬਾਹਲਾ ਤਕੜਾ ਬਈ ਪ੍ਰੀਤ ਲਾਇਆ ਵਾ ਸਿਸਟਮ ਬਈ ਇਹਨਾਂ ਦਾ ਜੁਗਾੜ ਹੈ। ਆਹ ਕੀ ਆ ਬਈ ਆਹ?
ਜਿਵੇਂ ਆ ਫਲੋਰਲ ਟਾਈਲ ਆ ਜਾਂਦੀ ਹੈ ਜੀ, ਫੁੱਲਾਂ ਵਾਲੇ ਜਿਹੜੇ ਅੱਜ ਕੱਲ੍ਹ ਡਿਜ਼ਾਈਨ ਦਾ ਕਾਫੀ ਟ੍ਰੈਂਡ ਹੈਗਾ ਇਸ ਚੀਜ਼ ਦਾ।
ਅੱਛਾ,
ਚਾਹੇ ਬੈੱਡਰੂਮ 'ਚ, ਵਾਸ਼ਰੂਮ 'ਚ, ਕਿਤੇ ਮਰਜ਼ੀ ਲਗਾਉਣਾ ਚਾਹੋ ਤਾਂ ਲਗਾ ਸਕਦੇ ਹੋ।
ਆਹ ਪ੍ਰਿੰਟ ਆ,
ਹਾਂਜੀ ਹਾਂਜੀ।
ਤੂੰ ਦੇਖ ਕਿੱਡਾ ਸੋਹਣਾ ਪ੍ਰਿੰਟ ਆ ਪ੍ਰੀਤ, ਇਹ ਟਾਈਲ ਦੇ ਉੱਤੇ ਆ, ਇਹ ਲੈ ਤਾਂ ਨਹੀਂ ਜਾਊਗਾ ਯਾਰ
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ,
ਟਾਈਲ ਦੇ ਉੱਤੋਂ? ਆਹਾ,
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਇਸ ਚੀਜ਼ ਨੂੰ ਕੁਝ ਹੋ ਜਾਵੇ।
ਇਹ ਲੋਕ ਫਲੋਰ ਤੇ ਲਾਉਂਦੇ ਆ।
ਕਿਤੇ ਮਰਜ਼ੀ ਲਗਾ ਦਿਓ, ਵੈਸੇ ਫਲੋਰਲ ਜ਼ਿਆਦਾਤਰ ਲੱਗਦੀ ਹੈ ਕੰਧਾਂ ਤੇ ਹੀ, ਲਗਾਉਣ ਨੂੰ ਤੁਸੀਂ ਲਗਾ ਸਕਦੇ ਹੋ ਕਿਤੇ ਮਰਜ਼ੀ।
ਅੱਛਾ, ਚੱਲਦੇ ਕੰਮ ਕੰਮ ਦੇ ਵਿੱਚ ਨਾ ਤੁਹਾਨੂੰ ਜਿਹੜੀਆਂ ਨਾ ਜਮਾਂ ਨੈਕਸਟ ਲੈਵਲ ਚੀਜ਼ਾਂ, ਜਿਹੜੀਆਂ ਜਮਾਂ ਹੀ ਅਲੱਗ ਆ, ਉਹੋ ਜਿਹੀਆਂ ਦਿਖਾਉਂਦੇ ਆ। ਵੈਸੇ ਤਾਂ ਇੱਥੇ ਮੇਰੇ ਹਿਸਾਬ ਨਾਲ ਡਿਜ਼ਾਈਨ ਵਾਲੇ ਮਸਲੇ ਤੇ, ਸਾਈਜ਼ਾਂ ਵਾਲੇ ਮਸਲੇ ਤੇ ਟੋਟ ਕੋਈ ਨੀ ਗੀ, ਪਰ ਜਿਹੜੀਆਂ ਚੀਜ਼ਾਂ ਵਾਕਈ ਆ ਕੁੜਤੇ ਪਜਾਮੇ ਪਾਉਂਦੇ ਹੁੰਦੇ ਆ ਪ੍ਰੀਤ ਇਸ ਤਰ੍ਹਾਂ ਦੇ ਹੈ ਓਏ,
ਇਹ ਫੈਬਰਿਕ ਸਰਫੇਸ ਆ ਜਾਂਦਾ ਜੀ।
ਇਹ ਗੱਲਬਾਤ ਇੱਥੇ ਆ ਕੇ ਸਿਰਾ ਹੋਣੀ ਆ। ਆਹ ਦੇਖੋ ਇੱਧਰਲੇ ਪਾਸੇ ਆ ਆਹ ਬਾਈ ਤੁਸੀਂ ਬਣਾਉਂਦੇ ਆ ਆਹ?
ਹਾਂਜੀ, ਮਾਡੂਲਰ ਕਿਚਨ ਦੀ ਸਾਡੀ ਆਪਦੀ ਮੈਨੂਫੈਕਚਰਿੰਗ ਹੈ ਜੀ।
ਯਾਰ ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ ਹੀ ਹੈਗਾ ਤੁਹਾਡਾ ਹਨਾ, ਪੰਜਾਬ ਦੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡਾ ਸਰਵਿਸ ਦੇ ਤੌਰ ਤੇ ਅਸੀਂ ਅਵੇਲੇਬਿਲਟੀ ਆਪਣੀ ਪੰਜਾਬ ਦੇ ਹਰੇਕ ਮੇਜਰ ਸਿਟੀ ਦੇ ਵਿੱਚ ਸਾਡਾ ਹੈਗਾ ਜੀ ਸ਼ੋਰੂਮ ਸਰਾਜੋਤ ਦਾ, ਜਿਹਦੇ ਕਰਕੇ ਸਰਵਿਸ ਦੀ ਕੋਈ ਪ੍ਰੋਬਲਮ ਨਹੀਂ ਆ ਸਕਦੀ ਕਿਸੇ ਵੀ ਕਸਟਮਰ ਨੂੰ।
ਤਾਂ ਮਤਲਬ ਕਹਿਣ ਤੋਂ ਭਾਵ ਵੀ ਜਿਵੇਂ ਮੰਨ ਕੇ ਚੱਲੋ ਵੀ ਮੋਹਾਲੀ ਦੇ ਇੱਥੋਂ ਮੋਹਾਲੀ ਤੋਂ ਕਿਸੇ ਬੰਦੇ ਨੇ ਮੋਗੇ ਦੇ ਨੇ ਸਮਾਨ ਪਸੰਦ ਕਰ ਲਿਆ ਹਨਾ, ਟਾਈਲਾਂ ਹੀ ਪਸੰਦ ਕਰ ਲਈਆਂ, ਉਹਨੇ ਮੰਨ ਕੇ ਚਲੋ ਮੋੜਨੀਆਂ ਹੋਈਆਂ ਤਾਂ ਉਹ ਮੋਗੇ ਮੋੜ ਸਕਦਾ ਹਨਾ, ਵੀ ਉਹਨੂੰ ਖਰਚਾ ਨਹੀਂ ਪਊਗਾ।
ਹਾਂਜੀ, ਮੋੜ ਸਕਦੇ ਜੀ ਬਿਲਕੁਲ ਬਿਲਕੁਲ ਜੀ। ਕੋਈ ਘਟਿਆ ਵਧਿਆ ਘਟਿਆ ਵਧਿਆ ਪੀਸ ਹੈ, ਉਹ ਸਾਰਾ ਕੁਝ ਉਹਨਾਂ ਦੇ ਨੇੜਲੇ ਸਟੋਰ ਤੋਂ ਵੀ ਹੋ ਜਾਏਗਾ ਜੀ।
ਆ ਇਹਦੀ ਕੀ ਖਾਸੀਅਤ ਆ? ਆ ਆ ਕਾਹਤੋਂ ਬਣਾਈਆਂ, ਕਿਹੜੀ ਇਹ ਚੋਂ ਕਿਹੜੀ ਚੀਜ਼ ਵੇਚਦੇ ਆ ਤੁਸੀਂ?
ਇਹ ਬਾਈ ਜੀ hundred percent openable U P V C window ਦਾ ਡੋਰ ਹੈਗਾ ਜੀ।
ਆਹਾ,
ਜਿਵੇਂ ਨਾਰਮਲੀ ਤਾਂ ਇਹਨੂੰ ਖੋਲੋ ਤੁਸੀਂ, ਇੰਨਾ ਕੀ ਹੀ ਖੁੱਲਾ ਰਹੇਗਾ, ਬਾਕੀ ਬਾਕੀ ਡੋਰ ਬੰਦ ਰਹੇਗਾ।
ਹਾਂ, ਇੰਨਾ ਕੀ ਖੁੱਲਦਾ?
ਸਪੋਜ਼ ਕਰੋ ਤੁਸੀਂ ਕੋਈ ਚੀਜ਼ ਲੰਘਾਣੀ ਹੈ, ਕੋਈ ਵੱਡੀ ਚੀਜ਼ ਹੈ, ਤਾਂ ਆ ਇਧਰੋਂ ਵੀ ਖੁੱਲ ਜਾਏਗਾ ਜੀ ਸਾਰਾ ਹੀ,
ਹੂੰ ਹੂੰ ਅੱਛਾ,
ਤੇ ਪੂਰਾ ਹੰਡਰਡ ਪਰਸੈਂਟ ਓਪਨ ਹੋ ਕੇ ਚਾਹੇ ਇਹ 'ਚੋਂ ਤੁਸੀਂ ਟਰੈਕਟਰ ਕੱਢ ਲਓ ਜੀ, ਇੰਨੀ ਇਹ 'ਚ ਜਗ੍ਹਾ ਬਣ ਜਾਊ।
ਕਿੱਡੀ ਕਮਾਲ ਚੀਜ਼ ਬਣੀ ਆ ਯਾਰ, ਹੱਦ ਹੋ ਗਈ।
ਇਹ ਲੈ ਹੱਦ ਆ ਯਾਰ, ਨਾਲੇ ਸੋਹਣੇ ਦਾ ਸੋਹਣਾ ਆਪਣੇ ਬਰਾਂਡੇ ਜਿਵੇਂ ਬੰਦ ਕਰਨੇ ਹੋਣ। ਤੇ ਆ ਵੀ ਤੁਹਾਡੇ ਕੋਲੇ ਬਣਦਾ ਬਾਈ?
ਨਹੀਂ ਜੀ, ਓਸਟਰ ਕੰਪਨੀ ਦੇ ਵਿੱਚ ਹੈ ਜੀ, ਗਲੈਲਿਨ ਕੰਪਨੀ ਹੈ, ਡੇਢ ਸੌ ਸਾਲ ਪੁਰਾਣੀ ਕੰਪਨੀ ਹੈ ਜਿਹੜੀ ਇਹਦੀ ਪ੍ਰੋਫਾਈਲ ਬਣਾਉਂਦੀ ਹੈ।
ਅੱਛਾ ਜੀ।
ਜਰਮਨ ਦਾ ਬ੍ਰਾਂਡ ਹੈ।
ਹੂੰ ਇਹ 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 ਨਹੀਂ, ਇਹ ਲੱਕੜ ਦੀ ਨਹੀਂ ਹੈ?
ਕੋਈ ਕੰਪਲੀਟ ਹੀ ਨਹੀਂ ਮਤਲਬ। ਲੱਕੜ ਨਹੀਂ ਹੈ ਜੀ, ਇਹ ਯੂਪੀਵੀਸੀ ਵਿੰਡੋ ਹੈ, ਯੂਪੀਵੀਸੀ ਮਟੀਰੀਅਲ ਹੈ।
ਅੱਛਾ,
ਇਹ ਪਲਾਸਟਿਕ ਦਾ ਕਾਫੀ ਹਾਇਰ ਵਰਜ਼ਨ ਹੁੰਦਾ ਹੈ।
ਠੀਕ ਆ।
ਚਲੋ ਨਹੀਂ ਲੱਗਦੀ।
ਇਹਨੂੰ ਮਤਲਬ ਖਰਾਬ ਹੋਣ ਦਾ ਕੋਈ ਚਾਂਸ ਹੀ ਹੈ ਨਹੀਂ।
ਉਹ ਸਵਾਲ ਹੀ ਨਹੀਂ, ਕੁਛ ਹੀ ਨਹੀਂ ਹੋਣਾ ਜੀ।
ਅੱਛਾ, ਇਹ ਸਾਰਾ,
ਮੌਸਮ ਦੀ ਇਹਨੂੰ ਕੋਈ ਮਾਰ ਨਹੀਂ, ਪੇਂਟ ਦਾ ਕੋਈ ਖਰਚਾ ਨਹੀਂ,
ਅੱਛਾ ਪੇਂਟ ਵੀ ਨਹੀਂ ਹੋਣਾ ਇਹਨੂੰ।
ਕੱਖ ਨਹੀਂ ਹੋਣਾ ਜੀ ਇਹਨੂੰ।
ਆਹ ਸਾਰਾ ਕੁਝ ਤੁਹਾਡਾ ਉਹਦੇ ਅੰਡਰ ਹੀ ਆ, ਆਹ ਉਸੇ ਕੰਪਨੀ ਦਾ ਹੀ ਪਿਆ।
ਬਿਲਕੁਲ ਜੀ ਬਿਲਕੁਲ।
ਤੂੰ ਪ੍ਰੀਤ ਡਿਸਪਲੇ ਦੇਖ ਲਾਈ ਦਰਵਾਜ਼ਿਆਂ ਦਰਵੂਜਿਆਂ ਦੀ, ਦੇਖ ਤੈਅ ਤੋੜੀ, ਦੇਖ ਦਰਵਾਜ਼ੇ ਦੇਖ। ਹੂੰ ਉਹ ਤੇਰਾ ਪਸੰਦ ਆਇਆ ਮੈਨੂੰ ਯਾਰ ਜਗਾੜਾ, ਉਹ ਬੜਾ ਫਿੱਟ ਆਈ ਗੱਲਬਾਤ। ਤੇ ਇਧਰਲੇ ਪਾਸੇ ਆ ਆ ਕੀ ਆ? ਆ ਟਾਈਮ ਪੀਸ ਸੀ ਬਲਾਕ ਸੂਤਾ ਓਏ,
ਇਹ ਹੋਮ ਡਿਕੋਰ ਦੀਆਂ ਚੀਜ਼ਾਂ ਨੇ, ਜਿਵੇਂ ਕੁਝ ਕਲਾਸਿਕ ਥੀਮ ਤੁਸੀਂ ਬਣਾ ਰਹੇ ਹੋ ਤਾਂ ਇੱਕ ਘੜੀ ਹੈ ਜੀ, ਕਲੌਕ ਹੈ ਪ੍ਰੋਪਰ ਵਰਕਿੰਗ।
ਆ ਵੀ ਕਲੌਕ ਆ।
ਹਾਂਜੀ ਹਾਂਜੀ ਹਾਂਜੀ।
ਆ ਦੇਖ, ਆ ਵੀ ਕਲੌਕ ਆ, ਆ ਵੀ ਕਲੌਕ ਆ। ਓਏ ਆ ਭਰਾਵਾ, ਇਹਦੇ ਤੇ ਟਾਈਮ ਵੀ ਲਿਖਿਆ, ਆ ਦੇਖ ਬਾਰਾਂ ਵਜੇ ਆ, ਹਿਸਾਬ ਕਿਤਾਬ ਜੇ ਨਾਲ ਲਿਖਿਆ।
ਪਰਲਾ ਵੀ ਵੱਡਾ।
ਆਹ ਦੇਖ, ਆਹ ਸ਼ੰਖ ਜੇ ਲੱਗੇ ਆ, ਦੇਖ ਇਹ ਹਿਸਾਬ ਕਿਤਾਬ ਨਹੀਂ ਲਾਏ ਆ ਟਾਈਮ ਵਾਲੇ ਨਾਲ ਹੀ।
ਇਹ ਤੇ ਵੀ ਸਿੱਪਲੀਆਂ ਜਿਹੀਆਂ ਲੱਗੀਆਂ ਤਾਂ।
ਹੈਂ, ਇਹ ਉਹ ਟਾਈਮ ਆ ਵੀ ਜਿਹਦਾ ਕਿਸੇ ਬੰਦੇ ਨੂੰ ਟਾਈਮ ਨਾ ਨਹੀਂ ਪਤਾ ਲੱਗਦਾ, ਟਾਈਮ ਪੈ ਕੇ ਪਤਾ ਲੱਗਦਾ। ਹੈਂ ਪ੍ਰੀਤ, ਇਹ ਟਾਈਮ ਦੇਖਣ ਨੂੰ ਵੀ ਟਾਈਮ ਲੱਗੂਗਾ। ਹੈਂ, ਉਹ ਕਿੰਨੇ ਤਰ੍ਹਾਂ ਦੇ ਟਾਈਮ ਪੀਸ ਆ ਉਹ ਭਾਈ, ਕਿੰਨੇ ਤਰ੍ਹਾਂ ਦੇ ਟਾਈਮ ਪੀਸ ਆ। ਇਧਰਲੇ ਪਾਸੇ ਕੀ ਆ? ਆਹ ਕੀ ਪਿਆ ਯਾਰ? ਆਹ
ਇਹ ਕੁਝ ਸੱਭਿਆਚਾਰ ਦੀ ਆਪਾਂ ਸਾਂਭ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਅੱਛਾ ਜੀ,
ਇਹ ਕੁਝ ਟਰੇਆਂ ਨੇ ਕੁਝ।
ਰੰਗ ਰੂੰਗ ਵਾਲੀਆਂ ਟਰੇਆਂ ਏ।
ਬਿਲਕੁਲ ਜੀ ਬਿਲਕੁਲ।
ਲੈ ਦੇਖ ਕਿੱਡੀ ਆਲਾ ਚੀਜ਼ ਆ ਲੈ। ਹੈ ਜੇ ਕਿਸੇ ਨੇ ਇਹ ਲੈਣੀਆਂ, ਆਹਾ ਦੇਖ ਕਲਚਰਲ ਭਾਂਡੇ, ਆਹ ਦੇਖ ਪ੍ਰੀਤ, ਘਰਾਂ ਦੇ ਵਿੱਚ ਰੱਖਣ ਵਾਸਤੇ, ਡੈਕੋਰੇਸ਼ਨ ਕਰਨ ਵਾਸਤੇ ਹੈ ਨਾ ਬਾਈ।
ਬਿਲਕੁਲ ਜੀ, ਚਾਹੇ ਡੈਕੋਰੇਸ਼ਨ ਕਰ ਲਓ ਜੀ, ਚਾਹੇ ਯੂਜ਼ ਕਰ ਲਓ, ਉਹ ਮਤਲਬ ਦੋਵੇਂ ਪਾਸੇ ਕੰਮ ਆ ਜੂ।
ਹੂੰ ਇਧਰਲੇ ਆ ਆ ਆ ਗਿਆ ਆਪਣਾ ਉਹ ਐਲੀਵੇਸ਼ਨ।
ਐਲੀਵੇਸ਼ਨ ਸਟੋਨ ਦੇ ਲਈ ਹਰ ਤਰ੍ਹਾਂ ਦਾ ਸਟੋਨ ਮਿਲ ਜਾਏਗਾ ਜੀ। ਈਵਨ ਤੁਸੀਂ ਕੋਈ ਫੋਟੋ ਵੀ ਦਿਖਾਓਗੇ ਤਾਂ ਉਹ ਵੀ ਸਟੋਨ ਆਪਾਂ ਅਵੇਲੇਬਲ ਕਰਵਾ ਦੇਵਾਂਗੇ।
ਇਹ ਜੇ ਕੋਈ ਬੰਦਾ ਮੋਬਾਈਲ ਤੇ ਭੇਜ ਵੀ ਦੇਊਗਾ ਫੋਟੋ, ਆਪਾਂ ਉਹਦੇ ਨਾਲ ਦਾ ਪੱਥਰ ਬਣਾ ਮੰਗਾ ਕੇ ਭੇਜ ਦਾਂਗੇ।
ਬਿਲਕੁਲ ਜੀ, ਜੇ ਥੋੜੀ ਬਹੁਤੀ ਮੰਨ ਲਓ ਵੀ ਕੋਈ ਆਰਟੀਫਿਸ਼ੀਅਲ ਸਟੋਨ ਹੈਗਾ, ਕੋਈ ਕਸਟਮਾਈਜੇਸ਼ਨ ਮੰਗਾਉਣੀ ਹੈ, ਜਿਵੇਂ ਮੰਨ ਲਓ ਵੀ ਕੋਈ ਸਟੋਨ ਹੈ ਉਹਦੇ ਵਿੱਚ ਤੁਹਾਡੇ ਮੁਤਾਬਿਕ ਰੰਗ ਨਹੀਂ ਹੈਗਾ, ਥੋੜਾ ਬਹੁਤਾ ਚੇਂਜ ਕਰਾਉਣਾ ਤਾਂ ਉਹ ਵੀ ਕਰਵਾ ਦਿਆਂਗੇ ਜੀ।
ਅੱਛਾ, ਤੇ ਯਾਰ ਜਿਵੇਂ ਮੰਨ ਕੇ ਚੱਲੋ ਆਹ ਤਾਂ ਪਿਓਰ ਪੱਥਰ ਹੀ ਆ, ਜੇ ਪੱਥਰ ਵਰਗਾ ਐਲੀਵੇਸ਼ਨ ਟਾਇਲ ਦੇ ਵਿੱਚ ਚਾਹੀਦਾ ਮੈਨੂੰ,
ਹਾਂਜੀ, ਉਹ ਵੀ ਮਿਲ ਜਾਏਗਾ ਜੀ, ਇਹਦੇ ਨਾਲ ਹੀ ਲੱਗਾ ਜੀ। ਹਰ ਤਰ੍ਹਾਂ ਦੇ ਸਟੋਨ ਨਾਲ ਦੀ ਟਾਇਲ ਲੱਗੀ ਹੋਈ ਹੈ ਬਾਹਰ ਦੇ ਲਈ।
ਅੱਛਾ, ਇਧਰਲੇ ਪਾਸੇ ਟਾਇਲ ਲੱਗੀ ਹੋਈ ਆ।
ਹਾਂਜੀ।
ਤੇ ਆ ਯਾਰ ਆ ਇੱਟਾਂ ਆ ਇਹ ਆ ਦੇਖੀ ਜਿਵੇਂ ਪ੍ਰੀਤ ਜਮਾਂ ਹੀ ਪੁਰਾਣੀਆਂ ਕੋਈ ਅੰਗਰੇਜ਼ਾਂ ਦੇ ਰਾਜ ਮੌਕੇ ਵਾਲੀਆਂ ਇੱਟਾਂ, ਆਹ ਦੇਖ ਅਠਾਰਾਂ ਸੌ ਸਤਵੰਜਾ ਲਿਖਿਆ ਵਾ, ਐਵੇਂ ਦਾ ਪੁਰਾਣਾ ਫੀਲ ਵਾਲੀਆਂ ਇੱਟਾਂ ਹਨਾ, ਵੀ ਕਿਸੇ ਬੰਦੇ ਨੇ ਫੀਲ ਪੁਰਾਣਾ ਲੈਣਾ ਉਹਨੂੰ ਲੱਗੇ ਦੇਖਣ ਨੂੰ।
ਬਿਲਕੁਲ ਜੀ, ਹਿਟਲਰ ਦੇ ਟਾਈਮ ਦੇ। ਬਿਲਕੁਲ ਜੀ,
ਆਹ ਦੇਖ ਕਿਵੇਂ ਪੱਥਰ ਪੁੱਥਰ ਠੋਕੇ ਆ ਯਾਰ, ਹੈਂ ਕੀਤੀਆਂ ਪਈਆਂ ਕਮਾਲਾਂ। ਤੁਹਾਨੂੰ ਆਉਣਾ ਪੈਣਾ ਸੱਜਣੋ ਸੈਰਾ ਜੋਤ ਵਾਲਿਆਂ ਦੇ। ਸੈਰਾ ਜੋਤ ਵਾਲਿਆਂ ਨੇ ਯਾਰ ਇੱਕ ਚੀਜ਼ ਦਾ ਧਿਆਨ ਰੱਖਿਆ ਵੀ ਕਸਟਮਰ ਨੇ ਤੁਰੇ ਫਿਰਦੇ ਨੇ ਜਾਣਾ ਥੱਕ, ਤੇ ਇਹਨਾਂ ਨੇ ਹਰੇਕ ਫਲੋਰ ਤੇ ਤੁਹਾਨੂੰ ਬਹਾ ਕੇ ਐਂ ਚਾਹ ਪਾਣੀ ਪਿਆਉਣ ਦਾ ਪ੍ਰਬੰਧ ਪੂਰਾ ਰੱਖਿਆ ਵਾ।
ਪੂਰਾ ਜੀ।
ਸਰਵਿਸ ਇਹ ਬੰਦਿਆਂ ਦੀ ਹਰੇਕ ਸ਼ਹਿਰ ਦੇ ਵਿੱਚ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਆ, ਹਰੇਕ ਸ਼ਹਿਰ ਦੇ ਵਿੱਚ ਇਹਨਾਂ ਦਾ ਸ਼ੋਰੂਮ ਆ।
ਮਿਲ ਜੇਗਾ ਜੀ।
ਬੜੇ ਤਾਂ ਮੈਂ ਦੇਖ ਲਏ, ਬੜਿਆਂ ਤੱਕ ਹਜੇ ਮੈਂ ਜਾਣਾ, ਚਾਹੇ ਉਹ ਰਾਮਪੁਰਾ ਹੋਵੇ, ਚਾਹੇ ਉਹ ਮੋਗਾ ਹੋਵੇ, ਚਾਹੇ ਉਹ ਲੁਧਿਆਣਾ ਹੋਵੇ, ਚਾਹੇ ਉਹ ਮੋਹਾਲੀ। ਮੋਹਾਲੀ 'ਚ ਤਾਂ ਮੇਰੇ ਹਿਸਾਬ ਨਾਲ ਦੋ ਆ, ਦੋ ਆ।
ਦੋ ਹੈ ਜੀ।
ਤਾਂ ਇਹ ਬੰਦਿਆਂ ਨੇ ਹਰੇਕ ਸ਼ਹਿਰ ਦੇ ਵਿੱਚ ਸਰਵਿਸ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਇਹੀ ਆ ਵੀ ਬਹੁਤ ਵਾਰ ਜਦੋਂ ਕਸਟਮਰ ਕੀ ਕਰਦਾ ਨਾ, ਟਾਈਲਾਂ ਲੈ ਲੈਂਦਾ, ਉਹਨੇ ਮੁੜ ਕੇ ਦੋ ਡੱਬੇ ਵੱਧ ਗਏ, ਚਾਰ ਡੱਬੇ ਵੱਧ ਗਏ, ਉਹ ਫਿਰ ਵਧਿਆ ਵਾ ਡੱਬਾ ਮੋੜਨ ਵਾਸਤੇ ਜਿਹੜਾ ਉਹਨੂੰ ਖਰਚਾ ਪੈਂਦਾ, ਉਹ ਖਰਚਾ ਨਹੀਂ ਤੁਸੀਂ ਪਾਉਣਾ, ਤੁਸੀਂ ਆਪਦੇ ਨੇੜੇ ਦੇ ਸ਼ਹਿਰ ਮੋੜ ਆਉਣਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਹੀ ਹੈ ਨਾ ਗੱਲਬਾਤ? ਨੰਬਰ ਤੁਸੀਂ ਨੋਟ ਕਰ ਲਓ। ਸੱਤੇ ਦਿਨ ਹੀ ਖੁੱਲੇ ਆ,
ਸੱਤੇ ਦਿਨ ਖੁੱਲੇ ਆ ਜੀ।
ਸੱਤੇ ਦਿਨ ਹੀ ਇੱਥੇ ਹੁੰਦੇ ਆ। ਮੋਹਾਲੀ ਜਦੋਂ ਵੀ ਆਉਂ ਪਰਿਵਾਰ ਸਮੇਤ, ਨਾਲੇ ਤਾਂ ਜਾਓ ਦੇਖ ਕੇ ਫਿਲਮ ਫੁਲਮ। ਜੇ ਬਾਈ ਚਾਂਸ ਤੁਸੀਂ ਛੱਤਬੀੜ ਚਿੜੀਆ ਘਰ ਦੇਖਣਾ ਆ ਤਾਂ ਵੀ ਤੁਸੀਂ ਇੱਧਰਲੇ ਪਾਸੇ ਆ ਜਾਇਓ। ਬਿਆਸੀ ਸੈਕਟਰ ਨੇ ਇਹ,
ਸੈਕਟਰ ਬਿਆਸੀ ਹੈ ਜੀ, ਪਲੋਟ ਨੰਬਰ ਪੰਜ ਸੌ ਸਤਵੰਜਾ ਹੈ ਜੀ।
ਬਾਕੀ ਨੰਬਰ ਨੋਟ ਆ, ਲੋਕੇਸ਼ਨ ਤੁਹਾਡੇ ਫੋਨ ਤੇ ਆ ਜਾਣੀ ਆ, ਤੁਹਾਨੂੰ ਸਿੱਧਾ ਗੱਡੀ ਨੇ ਇਹਨਾਂ ਦੇ ਕੋਲੇ ਇੱਥੇ ਲੈ ਆਉਣਾ। ਇਹ ਸ਼ੋਰੂਮ ਦੇ ਵਿੱਚ ਗੇੜਾ ਕੱਢੋ, ਤੁਸੀਂ ਥੱਕਣਾ ਨਹੀਂ, ਥਕੇਵਾਂ ਲਹਿ ਜਾਣਾ ਤੁਹਾਡਾ।